Youth welfare club registered Nakodar ਵੱਲੋਂ ਰਾਤ ਦੀ ਲੰਗਰ ਦੀ ਸੇਵਾ ਜੋ ਇੱਥੇ ਸ਼ੁਰੂ ਕੀਤੀ ਸੀ, ਅੱਜ ਦੀ ਸੇਵਾ ਜਿਹੜੀ ਹੈ ਇੱਕ ਸੌ ਚਾਰ ਦਿਨ ਦੀ ਲੈ ਕੇ ਆਏ ਆ ਸਾਡੇ ਵਿੱਚ ਪ੍ਰਦੀਪ ਜੀ। ਅੱਜ ਦੀ ਸੇਵਾ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ youth welfare club Nakodar ਵੱਲੋਂ ਸਿਵਲ ਹਸਪਤਾਲ ਨਕੋਦਰ ਦੇ ਵਿੱਚ ਜਿਹੜੇ ਪੇਸ਼ੈਂਟ ਆ, ਉਹਨਾਂ ਵਾਸਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ ਅਤੇ ਅੱਜ ਉਸ ਦਾ ਇੱਕ ਸੌ ਚਾਰਵਾਂ ਦਿਨ ਵਾ। ਅਤੇ ਬੜੇ ਹੀ ਕਹਿ ਲਓ ਵੀ ਕਰਮਾਂ ਵਾਲੇ ਸ਼ਖਸ ਨੇ ਸਾਡੇ ਢਿੱਲੋਂ ਸਾਹਿਬ, ਨਾਲ ਕੁਲਵੰਤ ਭਾਜੀ, ਅਟਵਾਲ ਸਾਹਿਬ ਅਤੇ ਸਾਰੀ youth welfare club ਦੀ ਟੀਮ, ਜਿਹੜੇ ਇੰਨੇ ਵਧੀਆ ਉਪਰਾਲੇ ਕਰ ਰਹੇ ਆ। ਇਹ ਉਪਰਾਲਾ ਜਿਹੜਾ ਨਾ, ਜੇ ਦੇਖਿਆ ਜਾਵੇ, ਬਹੁਤ ਹੀ ਵਧੀਆ ਅਤੇ ਨੇਕ ਉਪਰਾਲਾ ਵਾ, ਕਿਉਂਕਿ ਜਦੋਂ ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਪੇਸ਼ੈਂਟ ਆਉਂਦਾ, ਉਹ ਇੱਦਾਂ ਦੇ ਸਮੇਂ ਦੇ ਵਿੱਚੋਂ ਲੰਘ ਰਿਹਾ ਹੁੰਦਾ ਕਿ ਉਹਨਾਂ ਨੂੰ ਆਪਣਾ ਖਾਣ ਪਾਣ ਬਿਲਕੁਲ ਭੁੱਲਿਆ ਹੁੰਦਾ, ਪਰ ਜਦੋਂ ਉਹਨਾਂ ਨੂੰ ਰਾਤ ਦੇ ਸਮੇਂ ਸਮੇਂ ਰੋਟੀ ਖਾਣ ਨੂੰ ਮਿਲਦੀ ਆ, ਤਾਂ ਉਹ ਜੋ ਉਹਨਾਂ ਦੇ ਢਿੱਡ 'ਚੋਂ ਦੁਆਵਾਂ ਮਿਲਦੀਆਂ, ਉਹਨਾਂ ਨੂੰ ਹੀ ਕੋਈ ਸ਼ਬਦ ਹੀ ਨਹੀਂ ਕਹਿਣ ਵਾਸਤੇ। ਸੋ ਬਹੁਤ ਹੀ ਧੰਨਵਾਦ ਆ ਸਾਰੇ youth welfare club ਦਾ ਵੀ ਜਿਹੜਾ ਇਹ ਉਪਰਾਲਾ ਕਰ ਰਹੇ ਆ।